ਪਰਮਜੀਤ ਕੌਰ। ਸਾਰੇ ਇਹਨਾਂ ਝਾੜੂ ਮਾਰ ਕੇ ਤੇ ਉਹ ਵੱਡੇ ਬੇਟੇ ਦੇ ਬੂਹੇ ਅੱਗੇ ਲਾਉਂਦੇ ਸੀ। ਜੀ। ਤੇ ਉਹ ਨਾਲੇ ਉਹਦੀ ਵੱਡੀ ਨੂੰਹ ਜਿਹੜੀ ਉਹ ਇੱਕੋ ਹੀ ਵੱਡੇ ਦੀ, ਉਹ ਗਾਲਾਂ ਕੱਢਦੀ ਸੀ। ਮੈਂ ਘਰ ਨਹੀਂ ਸੀ, ਮੈਂ ਬਿਮਾਰ ਸੀ, ਮੈਂ ਉਹਦੇ ਰਵੀ ਦੇ ਸੀ। ਲੈ ਫਾਈਲ ਵੀ ਦਈ ਮੇਰੀ।
ਠੀਕ ਹੈ। ਤੁਸੀਂ ਗੱਲ ਕਰੋ।
ਤੇ ਸਰ, ਇਹਨੇ ਕੀ ਕੀਤਾ, ਇਹਨੇ, ਇਹ ਜਿਹੜਾ ਬਾਪੂ ਹੈ ਨਾ, ਇਹਨੂੰ ਉਹਨਾਂ ਦੇ ਘਰ ਜਾ ਵੜਿਆ ਉਹਨਾਂ ਦੇ। ਮੇਰੀ ਨੂੰਹ ਨੂੰ ਵੀ ਉਹਨੂੰ ਹੱਥੋਂ ਪਾਈ ਹੋਇਆ ਉਹਦੀ ਜਾ ਕੋਈ, ਬੱਚੇ ਨਿੱਕੇ ਨਿੱਕੇ ਛੋਟੇ ਨੇ ਉਹਦੇ। ਉਹਨਾਂ ਨੂੰ ਇਹਨੇ ਕੀਤਾ ਸੀ ਹੱਥੋਂ ਪਾਈ ਕਰਕੇ। ਉਹ ਬੱਚਾ ਮੇਰਾ ਬੰਬੇ ਰਹਿੰਦਾ। ਜਦੋਂ ਸਾਡੇ ਕੈਮਰੇ ਲੱਗੇ ਹੋਏ ਨੇ, ਕੈਮਰਿਆਂ ਦੇ ਵਿੱਚ ਉਹਨੇ ਫੋਟੋ ਵੇਖੀ ਹੈ, ਅਜੇ 15 ਦਿਨ ਉਹਨੂੰ ਗਏ ਨੂੰ ਹੋਇਆ। ਜੀ। ਤੇ ਉਹ ਬੰਬਿਓਂ ਆਇਆ ਕੱਲ੍ਹ ਰਾਤ, ਅੱਜ ਰਾਤ। ਸਵੇਰੇ ਉਹਨੇ ਆਪਣੇ ਤਾਏ ਨੂੰ ਆਪਣੇ ਬੂਹੇ 'ਚ ਪੁੱਛਿਆ ਵੀ ਤਾਇਆ, ਆਹ ਕਿਹੜੀ ਕਰਤੂਤ ਤੂੰ ਕੀਤੀ ਆ? ਤੇ ਤੂੰ ਮੇਰੇ ਘਰ ਤੁਰ ਪਿਆ ਮਗਰੋਂ ਬੱਚਿਆਂ ਦੇ, ਤੇ ਤੁਹਾਂ ਇਹਨਾਂ ਦੀ ਜ਼ਿੰਮੇਵਾਰੀ ਚੁੱਕਣੀ ਹੋਏ ਮਗਰੋਂ। ਇਹ ਪੈਂਦਾ ਹੀ ਅੱਗੋਂ ਐਡੀ ਗਾਲ ਕੱਢ ਕੇ ਤੇ ਉਹਦੇ ਹੱਥੀਂ ਪੈ ਗਿਆ। ਅੱਗੋਂ ਵੀ ਪੈ ਗਿਆ, ਨੂੰਹ ਪਈ ਹੈ ਤੇ ਉਹਨੇ ਵੱਟੇ ਮਾਰੇ, ਉਹਦਾ ਸਿਰ ਪੱਟਾ ਸੀ।
ਉਹਨਾਂ ਦਾ ਗੇਟ ਕਿਹਨੇ ਤੋੜਿਆ?
ਉਹਨੇ ਤੋੜਿਆ। ਜਦੋਂ ਇਹਨਾਂ ਪਹਿਲੋਂ ਵੱਟੇ ਚਲਾਤੇ ਨਾ, ਫਿਰ ਉਹਨੇ ਮਾਰੇ।
ਇਹ ਕੀ ਲੱਗਦੇ ਕਿ ਸ਼ਰੀਕੇ ਤੁਹਾਡੇ?
ਇਹ ਜੇਠ ਆ, ਸੱਕਾ ਜੇਠ, ਸੱਕਾ ਜੇਠ, ਘਰ ਦਾ ਥਾਂ ਵੀ ਇਹਦੇ ਕੋਲ ਜੇ ਉਹ ਸਾਰਾ ਹੀ। ਅਸੀਂ ਕੱਖ ਨਹੀਂ ਲਿਆ ਘਰੋਂ।
ਜਿੱਦਾਂ ਉਹਨਾਂ ਨੇ ਕੰਪਲੇਂਟ ਲਿਖਾਈ ਹੈ ਬੱਚੇ ਦੇ ਖਿਲਾਫ, ਹਾਂ। ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਨੇ ਸਾਡਾ ਇਨਸਾਫ ਹੋਣਾ ਚਾਹੀਦਾ। ਸਾਡੀ ਆ 6 ਮਹੀਨਿਆਂ ਤੋਂ ਚੌਥੀ ਵਾਰੀ ਸਾਡੇ ਤੇ ਇਹਨਾਂ ਦਰਖਾਸਤ ਦੇ ਦਿੱਤੀ ਜੀ, ਚੌਥੀ ਵਾਰੀ। ਅਸੀਂ ਕੁਝ ਨਹੀਂ ਕੀਤਾ, ਹਾਰ ਕੇ ਅੱਕ ਕੇ ਅਸੀਂ ਅੱਜ ਦਰਖਾਸਤ ਦਿੱਤੀ, ਨਹੀਂ ਤਾਂ ਅਸੀਂ ਨਹੀਂ ਦਿੱਤੀ ਉਦੋਂ। ਅਸੀਂ ਸ਼ਰਮ 'ਚ ਹੀ ਮਰਨੇ ਵੀ ਕੀ। ਜਿਹੜੀ ਇਹਦੀ ਨੂੰਹ ਹੈ ਨਾ, ਨੂੰਹ ਇਹਦੀ ਬਹੁਤ ਗੰਦੀ ਹੈ, ਉਹਨੇ ਇਹ ਕੰਮ ਆਣ ਕੇ ਚੁੱਕਿਆ, ਉਹ ਆਪ ਨਹੀਂ ਕਰਦੇ ਕੋਈ ਜੀ, ਇਹ ਨੂੰਹ ਕਰਾਉਂਦੀ ਹੈ ਜੋ ਕਰਾਉਂਦੀ ਹੈ ਜੀ।
ਸਤਨਾਮ ਸਿੰਘ। ਖੈਰ ਜੀ, ਕਾਫੀ ਟਾਈਮ ਦਾ ਝਗੜਾ ਚੱਲਦਾ ਫਰਵਰੀ ਮਹੀਨੇ ਦਾ। ਅਸੀਂ ਪਹਿਲਾਂ ਹੀ ਬੈਠ ਕੇ ਸਮਝਾਇਆ ਸੀ, ਨਹੀਂ ਸਮਝਿਆ। ਤੇ ਹੁਣ ਵੀ ਦੋ ਤਿੰਨ ਵਾਰ ਮੈਂ ਉਹਨੂੰ ਕਹਿ ਚੁੱਕਿਆ ਵੀ ਆਪਣਾ ਸਫਾਈ ਕਰ ਲਓ, ਮੇਰੇ ਆਖੇ ਵੀ ਨਹੀਂ ਲੱਗਦਾ ਉਹ। ਤੇ ਅੱਜ ਵੀ ਇੱਕ ਸਹੀ ਤਰੀਕੇ ਨਾਲ ਮੈਨੂੰ ਨਹੀਂ ਬੋਲਿਆ। ਮੈਨੂੰ ਨਹੀਂ ਬੋਲਿਆ ਤੇ ਇਹਨਾਂ ਨੇ ਕੀ ਬੋਲਿਆ ਹੋਏਗਾ?
ਫੈਸਲਾ ਮੁਕਾਓਗੇ ਦੋਨਾਂ ਪਾਰਟੀਆਂ ਬਿਠਾ ਕੇ?
ਫੈਸਲਾ ਦੋਨਾਂ ਨੂੰ ਬਿਠਾ ਕੇ।
ਜਗਵਿੰਦਰ ਸਿੰਘ। ਕੱਲ੍ਹ ਅਸੀਂ ਇੱਥੇ ਘਰ ਬੈਠੇ ਹਾਂ ਤੇ ਇਹ ਆ ਗਿਆ, ਗਾਲਾਂ ਕੱਢਦਾ ਸੀ, ਨਾਲ ਵੱਟੇ ਮਾਰੇ ਨੇ, ਨਾਲੇ ਮੇਰੇ ਹੱਥੀਂ ਪੈ ਗਿਆ। ਬਾਅਦ 'ਚ ਮੇਰੀ ਨੂੰਹ ਨਿਕਲੀ ਤੇ ਉਹਦੇ ਵੀ ਹੱਥੀਂ ਪੈ ਗਿਆ। ਅਸੀਂ ਫਿਰ ਦੌੜ ਗਏ, ਫਿਰ ਮੈਨੂੰ ਇਹਨਾਂ ਕਿਤੇ ਅੰਦਰ ਕਰ ਲਿਆ। ਗੱਲ ਇਹ ਹੋਈ ਆ, ਪਾਣੀ ਤੋਂ ਨਾਲੀ ਦਾ ਗੱਲ ਆ ਜੀ। ਮਿੱਟੀ ਪਈ ਤੇ ਸਾਰਾ ਚੁੱਕੀ ਲੱਭੀ, ਬਾਹਰ ਵੇਖ ਲਓ ਤੁਸੀਂ। ਸਾਫ਼ ਹੋਣਾ ਚਾਹੀਦਾ ਸਾਡਾ ਕੋਈ।
ਕਮਲਜੀਤ ਕੌਰ। ਗੱਲ ਮਸਲਾ ਕੋਈ ਨਹੀਂ ਹੈ, ਚਾਚੇ ਦਾ ਪੁੱਤ ਆ ਜਗਦੀਪ ਸਿੰਘ। ਸਾਡੀ ਨਾਲੀ ਤੋਂ ਗੱਲ ਹੁੰਦੀ ਸੀ। ਪਹਿਲੀ ਪੰਚਾਇਤ ਤੇ ਅਸੀਂ ਨਾਲੀ ਆਪਣੀ ਤੇ ਇੱਟਾਂ ਲਾਈਆਂ ਹੋਈਆਂ ਸੀ। ਉਹ ਜਦੋਂ ਇਹਦੀ ਪੰਚਾਇਤ ਚ ਬਣੇ ਆ, ਨਵੀਂ ਪੰਚਾਇਤ ਬਣੀ ਆ ਤੇ ਮੈਂਬਰ ਬਣੀ ਆ ਜਗਦੀਪ ਦੀ ਮੰਮੀ ਵਿੱਚ ਪਰਮਜੀਤ ਕੌਰ, ਤੇ ਉਹਨਾਂ ਨੇ ਸਾਡੇ ਨਾਲ ਧੱਕਾ ਕਰਕੇ ਸਾਡੀ ਨਾਲੀ ਵੀ ਪੁੱਟ ਦਿੱਤੀ ਹੈ ਤੇ ਧੱਕੇ ਨਾਲ ਸਾਡਾ ਪਾਣੀ ਨਾਲੀ ਵਿੱਚ ਸੁੱਟਦੇ ਨੇ। ਤੇ ਸੁੱਟਣ ਤੋਂ ਬਾਅਦ ਅਸੀਂ ਉਹਨਾਂ ਨੂੰ ਬਸ ਰੋਕਿਆ ਹੀ ਹੈ ਤੇ ਸਾਡੇ ਨਾਲ ਕੁੱਟਮਾਰ ਕੀਤੀ ਉਹਨਾਂ ਨੇ। ਤੇ ਮੇਰੇ ਬਾਪੂ ਜੀ ਨੂੰ ਧੱਕਾ ਦੇ ਕੇ ਸੁੱਟਿਆ, ਕੱਪੜੇ ਪਾੜੇ ਉਹਨਾਂ ਦੇ। ਜਦ ਮੈਂ ਅਗਾਂਹ ਹੋਈ ਹਾਂ ਤੇ ਮੇਰੇ ਹੱਥੋਂ ਪਾਈ ਹੋ ਗਏ ਨੇ, ਮੇਰੀ ਇੱਜ਼ਤ ਨੂੰ ਹੱਥ ਪਾਇਆ ਉਹਨਾਂ ਨੇ।
ਕਿਹਨੇ ਪਾਇਆ?
ਜਗਦੀਪ ਸਿੰਘ ਮੁੰਡਾ, ਪਰਮਜੀਤ ਕੌਰ।
ਪੁਲਿਸ ਆਈ ਸੀ?
ਹਾਂਜੀ, ਪੁਲਿਸ ਆਈ ਸੀ ਘਰ 'ਚ ਤੇ ਪੁਲਿਸ 4 ਵਜੇ ਦਾ ਟਾਈਮ ਦੇ ਗਈ ਹੈ। 112 ਨੰਬਰ ਤੇ ਅਸੀਂ ਕਾਲ ਕੀਤੀ ਸੀ ਤੇ ਉਹ ਆਏ, ਟਾਈਮ ਦੇ ਗਏ ਨੇ ਤੇ ਅੱਗੇ ਕੋਈ ਕਾਰਵਾਈ ਨਹੀਂ ਅਜੇ। ਤੇ ਥਾਣੇ ਵਾਲੇ ਵੀ ਹਜੇ ਇੱਥੇ ਪਹੁੰਚੇ ਨਹੀਂ ਹੈਗੇ।
ਤੇ ਪੰਚਾਇਤ ਜਿਹੜੀ ਉਹਨਾਂ ਨੂੰ ਵੀ ਸੱਦਿਆ ਆ, ਪੰਚਾਇਤ ਵੀ ਨਹੀਂ ਸਾਡੀ ਸੁਣਵਾਈ ਕਰਦੀ, ਨਾ ਪਹਿਲਾਂ ਕੀਤੀ ਨਾ ਹੁਣ, ਨਾ ਹੁਣ ਅੱਜ ਤੱਕ ਪਹੁੰਚੀ ਹੈ। ਇੱਥੇ 12 ਵਜੇ ਦੀ ਗੱਲ ਹੋਈ ਹੈ, ਸ਼ਾਮ ਦੇ 5 ਵਜ ਗਏ, ਤੱਕ ਪਹੁੰਚੀ ਨਹੀਂ ਹੈਗੀ ਪੰਚਾਇਤ।
ਮੰਗ ਕੀ ਹੈ?
ਮੰਗ ਸਾਨੂੰ ਮਤਲਬ ਕਿ ਇਨਸਾਫ ਚਾਹੀਦਾ ਇਹਨਾਂ ਦੇ ਕੋਲ।
ਤੁਹਾਡਾ ਹਸਬੰਡ ਕਿੱਥੇ ਘਰ ਵਾਲਾ?
ਹਸਬੰਡ ਮੇਰੇ ਬਾਹਰ ਨੇ ਤੇ ਮੇਰੇ ਮੰਮੀ ਜੀ, ਇਹਨਾਂ ਕੋਲ ਤੇ ਉੱਠਿਆ ਨਹੀਂ ਜਾਂਦਾ, ਸਰੀਰ ਇਹਨਾਂ ਦਾ ਕੰਬਦਾ ਆ, ਇਹ ਬਜ਼ੁਰਗ ਨੇ ਤੇ ਇਹ ਮੇਰੇ ਮਤਲਬ ਕਿ ਡੈਡੀ ਜੀ ਵੀ ਇੰਨੇ ਕਾਬਲ ਦੇ ਨਹੀਂ ਹੈਗੇ ਤੇ ਇਹ ਸਾਡੇ ਨਾਲ ਧੱਕਾ ਕਰਦੇ ਪਏ ਨੇ, ਬਸ ਮੈਨੂੰ ਇੱਥੇ ਖਲੋਣ ਨਹੀਂ ਦਿੰਦੇ ਹੈਗੇ। ਹਾਂਜੀ, ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ।
ਮੈਂ ਨਿਸ਼ਾਨ ਸਿੰਘ, ਇਹ ਗੁਆਂਢ ਲਾਗੇ ਘਰ, ਤੇ ਮੈਂ ਦਫ਼ਤਰ ਗਿਆ, ਮੈਨੂੰ ਫੋਨ ਆਇਆ ਵੀ ਸਾਡੇ ਇੱਟਾਂ ਵੱਟੇ ਮਾਰਨ ਡਿਆ ਜਗਦੀਪ ਸਿੰਘ, ਦਰਸ਼ਨ ਦਾ ਮੁੰਡਾ ਨਾਲ ਪਰਮਜੀਤ, ਤੇ ਸਾਡੇ ਪੇਟ ਤੋਂ ਤਾਂ ਹੋ ਗਏ ਫਲਾਣ ਦੇ। ਫਿਰ ਮੈਨੂੰ ਆਇਆ ਉਦੋਂ ਉਹਨਾਂ ਪੁਲਿਸ ਨੇ ਫੋਨ ਕੀਤਾ, ਪੁਲਿਸ ਵੀ ਆਈ ਉਦੋਂ, ਟਾਈਮ ਦੇ ਗਈ। ਉਹ ਟਾਈਮ ਇਹ ਘਰੋਂ ਭੱਜ ਗਏ ਜਦੋਂ ਆਏ। ਉਹ ਬਾਅਦ ਚ ਜੋ ਪੁਲਿਸ ਚਲ ਗਈ, ਪੀ ਕੇ ਫੇਰ ਆ ਗਿਆ, ਫੇਰ ਵੱਟੇ, ਫਿਰ 4 ਵਜੇ ਫੇਰ ਫੋਨ ਕਰ, ਸਾਡੇ ਵੱਟੇ ਬੂਹਾ ਤੋੜਨ ਡਏ ਆ। ਫੇਰ ਤੇਰੇ ਜੋਗਿੰਦਰ ਸਿੰਘ ਦੇ ਹੱਥੀਂ ਪਏ, ਉਹਦੇ ਕੱਪੜੇ ਕੁਪੜੇ ਪਾੜੇ ਤੇ ਉਹਦੀ ਨੂੰਹ ਗਾਂਹ ਹੋਈ ਤੇ ਨੂੰਹ ਦੇ ਵੀ ਹੱਥੀਂ ਪੈ ਗਿਆ। ਇਹ ਬਹੁਤ ਧੱਕਾ ਕਰਨ ਡਿਆ ਵਾ। ਇਹ ਜਿਹੜੇ ਬਜ਼ੁਰਗ ਨੇ ਤੇ ਉਹਦਾ ਇੱਕ ਹਸਬੈਂਡ ਜਿਹੜਾ ਬਾਹਰ ਹੈ, ਇਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਕਰਦੇ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ। ਇਹਨਾਂ ਤੇ ਅੱਗੇ ਵੀ ਪੰਜ ਛੇ ਵਾਰੀ ਇਹਨਾਂ ਨੇ ਇੱਦਾਂ ਕੀਤਾ ਵਾ, ਥਾਣੇ ਜਾ ਕੇ ਮਾਫੀ ਮੰਗ ਕੇ ਆਉਂਦੇ ਰਹੇ ਆ। ਪੰਜ ਛੇ ਰਿਪੋਰਟਾਂ ਹੋਈਆਂ ਪਹਿਲਾਂ ਤੇ।